ਹਾਂਜੀ ਜੀ, ਸਮੂਹ ਹੈਂਡੀਕੈਪਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਬੜੇ ਚਿਰਾਂ ਬਾਅਦ ਤੁਹਾਡੇ ਰੂਬਰੂ ਹੋਣ ਲੱਗਾ ਹੋਇਆ ਵਾਂ ਤੇ ਮੈਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਕੁਝ ਘਰੇਲੂ ਝਗੜਾ ਹੋਇਆ ਮੇਰੇ ਨਾਲ, ਤੇ ਕੁਝ ਘਰੇਲੂ ਝਗੜੇ ਕਰਕੇ ਮੈਨੂੰ ਇਹ ਸ਼ਹਿਰ ਛੱਡਣਾ ਪੈ ਰਿਹਾ ਹੈ। ਮੈਨੂੰ ਕਹਿੰਦੇ ਵੀ ਤੂੰ ਆਪਣਾ ਇਹ ਜਗ੍ਹਾ ਛੱਡ ਦੇ, ਮੈਨੂੰ ਇਹ ਜਗ੍ਹਾ ਛੱਡ ਦੇ ਤੇ ਤੂੰ ਹੋਰ ਕਿਤੇ ਜਗ੍ਹਾ ਚੱਲ ਜਾ। ਤੇ ਮੈਂ 2-4 ਦਿਨਾਂ 'ਚ ਆਪਣੀ ਤਿਆਰੀ ਕਰ ਲੂੰਗਾ। ਮੈਂ ਤਿਆਰੀ ਕਰਕੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾ ਰਿਹਾ ਵਾਂ ਤੇ ਸਮੂਹ ਹੈਂਡੀਕੈਪਾਂ ਨੂੰ ਮੈਂ ਦੱਸ ਦੂੰਗਾ ਬਾਅਦ ਵਿੱਚ, ਉੱਥੇ ਜਦੋਂ ਸੈਟਿੰਗ ਹੋ ਗਈ ਹੁਸ਼ਿਆਰਪੁਰ ਵਿੱਚ ਤੇ ਮੈਂ ਦੱਸ ਦੂੰਗਾ ਮੈਂ ਕਿੱਧਰ ਰਹਿਣ ਡਿਆ ਵਾਂ ਤੇ ਕਿੱਧਰ ਰਹਿਣ ਲੱਗਾ ਵਾਂ ਜਾਂ ਮੈਂ ਕਿੱਧਰ ਸੈਟਿੰਗ ਕੀਤੀ ਹੋਈ ਹੈ। ਤੇ ਤਰਨਤਾਰਨ ਮੁੜ ਕੇ ਨਹੀਂ ਮੈਂ ਆਉਣਾ, ਹੁਣ ਵਾਪਸ ਨਹੀਂ ਮੈਂ ਆਉਣਾ ਤਰਨਤਾਰਨ, ਕਿਉਂਕਿ ਜਿੱਥੇ ਆਪਣੇ ਨਹੀਂ ਮੈਨੂੰ ਸਮਝਦੇ ਨੇ ਤੇ ਮੈਂ ਬੇਗਾਨਿਆਂ ਤੋਂ ਕੀ ਆਸ ਰੱਖਾਂ? ਮੈਂ ਬੇਗਾਨਿਆਂ ਨੂੰ ਕੀ ਕਵਾਂ? ਬੇਗਾਨਿਆਂ ਨੂੰ ਮੈਨੂੰ ਕੁਛ ਸਮਝ ਨਹੀਂ ਆਉਣ ਡਈ। ਇਸ ਕਰਕੇ ਸਮੂਹ ਹੈਂਡੀਕੈਪਾਂ ਨੂੰ ਇੱਕ ਬੇਨਤੀ ਹੈ, ਇਹ ਕੱਲ੍ਹ ਪਰਸੋਂ ਹੀ ਬਸ ਮੈਂ ਤੁਹਾਨੂੰ ਦੱਸ ਦੂੰਗਾ ਕਿ ਕਦੋਂ ਜਾ ਰਿਹਾ ਵਾਂ। ਥੋੜ੍ਹਾ ਜਿਹਾ ਸਮਾਂ ਲੱਗੂਗਾ, ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ। ਸਮੂਹ ਹੈਂਡੀਕੈਪਾਂ ਨੂੰ ਥੋੜ੍ਹਾ ਜਿਹਾ ਮੇਰੇ 'ਤੇ ਦਬਾਅ ਪਿਆ ਵਾ ਘਰੇਲੂ ਪਰਿਵਾਰਕ ਦਾ, ਤੇ ਮੈਂ ਬਾਅਦ 'ਚ ਦੱਸੂਗਾ ਤੁਹਾਨੂੰ ਕੀ ਹੋਇਆ, ਕੀ ਨਹੀਂ ਹੋਇਆ। ਤੇ ਥੋੜ੍ਹੀ ਜਿਹੀ ਬੇਨਤੀ ਪ੍ਰਵਾਨ ਕਰਿਓ, ਛੇਤੀ ਮੈਂ ਦੱਸੂਗਾ ਹੁਸ਼ਿਆਰਪੁਰ ਵਿੱਚ ਕਿਹੜੇ ਏਰੀਆ, ਕਿਹੜਾ ਜਗ੍ਹਾ ਕਿੱਥੇ, ਬਾਅਦ 'ਚ ਦੱਸੂਗਾ। ਠੀਕ ਹੈ ਜੀ, ਓਕੇ, ਰੱਬ ਰਾਖਾ, ਰੱਬਾ ਖੈਰ।